Loud speaker.
Line 'ਚ ਹੋ ਜਾਓ, ਲਾਈਨ 'ਚ। ਜੋ ਗੇਟ ਤੋਂ ਲੰਘੇ ਨਾ, ਉੱਥੇ ਬੜਾ ਪਰੇਸ਼ਾਨ ਕੀਤਾ। ਜਿਹੜੇ ਸੀ ਨਾ ਕੈਂਡੀਡੇਟ, ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ। ਇੱਥੇ ਆ ਕੇ ਫਿਰ ਕਹਿੰਦੇ ਵੀ ਲਾਈਨ ਦੇ ਵਿੱਚ ਹੋ ਜਾਓ। ਲਾਈਨ ਦੇ ਵਿੱਚ ਖੜ ਗਏ ਆ। ਫਿਰ ਕਹਿੰਦੇ ਜੀ ਪਤਾ ਨਹੀਂ 150-200 ਲੱਗੇ ਟੋਕਨ, ਉਹ ਪਹਿਲਾਂ ਲਾ ਕੇ ਰੱਖੇ ਹੋਏ ਆ। ਹੁਣ ਫਿਰ ਕਹਿੰਦੇ ਜਾ ਕੇ ਟੋਕਨ ਦੇ ਵਿੱਚ ਜਾ ਕੇ ਇੱਥੇ ਲਾਈਨ ਜਾ ਕੇ ਲਓ। ਰੱਜ ਕੇ ਖੱਜਲ ਖੁਆਰੀ ਕਰ ਰਹੀ ਹੈ, ਪਰ ਇਹ ਸਰਕਾਰ ਦੀ ਕਾਮਯਾਬੀ ਨਹੀਂ ਹੋਊਗੀ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਆ, ਡਟ ਕੇ ਇਹਨਾਂ ਦੇ ਜਿਹੜੀਆਂ ਕੋਝੀਆਂ ਹਰਕਤਾਂ, ਉਹਦਾ ਸਾਹਮਣਾ ਕਰਨਗੇ।
ਤੁਸੀਂ ਆਪਣਾ ਫਾਰਮ ਦਾਖਲ ਕਰਾਉਣੇ ਹੈ ਜੀ?
ਹਾਂਜੀ, ਕਰਾਉਣੇ ਜੀ।
ਕਿੰਨਾ ਟਾਈਮ ਸਮਾਂ ਪਾਇਆ ਤੇ ਕੁਝ ਕਿ ਜਾਂ
ਨਹੀਂ, ਸਾਨੂੰ ਅਜੇ ਕੁਝ ਨਹੀਂ ਪਾਇਆ ਜੀ, ਅਜੇ ਤਾਂ ਪਰੇਸ਼ਾਨ ਕਰ ਰਹੇ ਆ। ਅਜੇ ਟੋਕਨ ਦੇ ਰਹੇ ਆ। ਅਜੇ ਪਹਿਲਾਂ ਇੱਥੇ ਲਾਈਨਾਂ ਲਵਾਈਆਂ, ਲਾਈਨ ਲਾਉਣ ਤੋਂ ਬਾਅਦ ਹੁਣ ਫਿਰ ਉਸੇ ਤਰ੍ਹਾਂ ਕਰ ਰਹੇ, ਇੱਥੇ ਟੋਕਨ ਕਦੀ ਕਰ ਦਿੰਦੇ, ਕਦੀ ਲਾਈਨ।
ਮੇਰੀ ਮਦਰ ਨੇ।
ਮਦਰ ਨੇ।
ਜੋ ਅੱਡਾ ਝਬਾਲ ਚੌਕ ਤੋਂ ਲੇਡੀ ਤੇ ਲੈ ਰਹੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ।
ਜੀ। ਹਾਂਜੀ। ਕਿਸ ਤਰ੍ਹਾਂ ਦੇ ਪ੍ਰਬੰਧ ਸਾਰੇ ਇੱਥੇ ਦੇ?
ਬਹੁਤ ਵਧੀਆ, ਸੁਚਾਰੂ ਢੰਗ ਨਾਲ, ਬਿਲਕੁਲ ਟੋਕਨ ਮਿਲ ਕੇ ਲਾਈਨ ਚ ਲੱਗ ਕੇ ਜਿਹੜਾ ਮਰਜ਼ੀ ਪਾਰਟੀ ਦਾ ਆ ਕੇ ਆਪਣੇ ਕੈਂਡੀਡੇਟ ਕਰ ਸਕਦਾ ਫਾਈਲ।
ਤੇ ਪਰ ਵੇਖਣ ਨੂੰ ਮਿਲਿਆ ਅਕਾਲੀ ਦਲ ਕਹਿ ਰਹੇ ਕਿ ਫੇਕ ਵਾਹਵਾ ਲੱਗ, ਕਹਿੰਦੇ ਰਾਹ ਫੇਕ ਲਾਈਆਂ ਲਾਈਨਾਂ।
ਕਿਹੜੇ ਹਿਸਾਬ ਨਾਲ ਫੇਕ ਹੈ?
ਪਰ ਉਹ ਤੁਹਾਨੂੰ ਪੁੱਛ ਰਹੇ।
ਦੇਖੋ ਜੀ, ਲੋਕਤੰਤਰ ਹੈ, ਜਿਹੜਾ ਮਰਜ਼ੀ ਇਲੈਕਸ਼ਨ ਲੜ ਸਕਦਾ, ਉਹਨੂੰ ਕੋਈ ਮਨਾਹੀ ਨਹੀਂ ਹੈ। ਖਾਸ ਕਰਕੇ ਸਾਡੀ ਜਿਹੜੀ ਪਾਰਟੀ ਹੈ, ਉਹਨਾਂ ਨੇ ਕਿਹਾ ਜਿਹੜਾ ਮਰਜ਼ੀ ਫੇਅਰ ਐਂਡ ਫੇਸ ਇਲੈਕਸ਼ਨ ਆ ਕੇ ਭਾਗ ਲਵੇ।
ਤੇ ਪਰ ਸਰ ਵੇਖਣ ਨੂੰ ਐਸਐਸ ਕਰਾਓ।
ਵੇਖੋ ਕਿੱਡੀ ਸ਼ਾਂਤੀ ਹੈ, ਕੋਈ ਹੈ ਕੋਈ ਲੜਾਈ? ਜਿਹੜੇ ਲਾਈਨਾਂ ਲੱਗੀਆਂ ਬੜੇ ਆਰਾਮ ਨਾਲ, ਮੇਰੇ ਖਿਆਲ ਨਾਲ 1 ਵੱਜ ਚੁੱਕਾ।
ਮੋਨੂ ਜੀ, ਇਹ ਹੁਣ
ਵੀ ਫਾਲਤੂ ਐਵੇਂ ਹੀ ਲੋਕ, ਜਿਸ ਤਰ੍ਹਾਂ ਸਾਡੇ ਨਾਲ ਵੀ ਕੋਈ 20-25 ਜਣੇ ਆਏ ਸੀ, ਅਸੀਂ ਕਿਹਾ ਵੀ ਜਿਹੜਾ ਕੈਂਡੀਡੇਟ ਸਿਰਫ ਉਹੀ ਰਵੇ। ਮੈਂ ਆਪਣੀ ਮਦਰ ਨਾਲ ਆਇਆ, ਮੈਂ ਇਕੱਲਾ ਹੀ ਖੜਾ, ਤੁਸੀਂ ਵੇਖ ਸਕਦੇ ਜੇ। ਬਾਕੀਆਂ ਨੂੰ ਮੈਂ ਆਪਣੇ ਬੰਦੇ ਭੈਣ ਭਰਾ ਨੂੰ ਕਿਹਾ ਵੀ ਆਪਾਂ ਚਲੋ ਤੁਸੀਂ ਮੱਥਾ ਮੁੱਥਾ ਟੇਕੋ, ਤੇ ਇੱਦਾਂ ਉਹਨਾਂ ਨੂੰ ਕਿਹਾ।
ਤੁਹਾਡੇ ਕਹਿਣ ਦਾ ਮਤਲਬ ਪੂਰਾ
ਬਿਲਕੁਲ ਜੀ, ਰਾਈਟ, ਬਿਲਕੁਲ।